ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਦੋ ਨਿਊਜ਼ਾਂ ਬਾਰੇ। ਪਹਿਲੀ ਗੱਲ ਤਾਂ ਆਪਾਂ ਕਰਾਂਗੇ ਇੱਕ Good News ਬਾਰੇ ਤੇ ਇੱਕ ਥੋੜ੍ਹੀ ਜਿਹੀ Bad news ਆ। ਦੋਵੇਂ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਨ੍ਹਾਂ ਨੇ ਸਾਲ ਵਾਲੇ ਤੇ Domestic paper fill ਕੀਤੇ ਆ, ਉਹਨਾਂ ਵਾਸਤੇ ਇਹ ਨਿਊਜ਼ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਹੋਇਆ, ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ। ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਸੌਰੀ, ਮੇਰੀ ਥੋੜ੍ਹੀ ਜਿਹੀ ਆਵਾਜ਼ ਚੇਂਜ ਹੋਈ ਅੱਜ, ਮੈਨੂੰ ਨਾ ਥੋੜ੍ਹਾ ਜਿਹਾ ਗਲਾ ਜਿਹਾ ਖਰਾਬ ਹੋਇਆ, ਜਿਸ ਕਰਕੇ ਮੇਰੀ ਆਵਾਜ਼ ਚੇਂਜ ਹੋਈ ਹੈ, ਪਰ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਫਿਰ ਤੋਂ। ਕਰਦੇ ਹਾਂ ਫਿਰ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਇਸ ਬਾਰੇ ਕਿ ਕਿਹੜੀ Good News ਤੇ ਕਿਹੜੀ Bad news ਆ। ਪਹਿਲੀ ਜਿਹੜੀ Good News ਹੈਗੀ ਆ, ਉਹ ਹੈਗੀ ਆ ਸਾਲ ਵਾਲੇ ਪੇਪਰਾਂ, ਜਿਨ੍ਹਾਂ ਨੇ ਸਾਲ ਵਾਲੇ ਪੇਪਰ ਫਿਲ ਕੀਤੇ ਆ ਉਹਨਾਂ ਵਾਸਤੇ ਇੱਕ Good News ਆ, ਤੇ ਜਿਨ੍ਹਾਂ ਨੇ ਪੇਪਰ ਫਿਲ ਕੀਤੇ ਆ ਆਪਣੇ, ਮਤਲਬ ਕਿ ਪੇਪਰ ਕਲਿੱਕ ਕੀਤੇ ਆ Domestic, ਉਹਨਾਂ ਵਾਸਤੇ ਇੱਕ Bad news ਆ। ਪਰ ਉਹ ਸਾਰਿਆਂ ਵਾਸਤੇ ਨਹੀਂ ਆ, ਉਹ ਕਈਆਂ ਵਾਸਤੇ ਉਹ Bad news ਆ, ਕਈਆਂ ਵਾਸਤੇ ਉਹ Good News ਆ। ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ ਕਿ ਕਿਹਨਾਂ ਵਾਸਤੇ ਉਹ Bad news ਆ ਤੇ ਕਿਹਨਾਂ ਵਾਸਤੇ ਉਹ Good News ਆ। ਪਰ ਜਿਨ੍ਹਾਂ ਨੇ ਸਾਲ ਵਾਲੇ ਪੇਪਰ ਫਿਲ ਕੀਤੇ ਆ, ਉਹਨਾਂ ਸਾਰਿਆਂ ਵਾਸਤੇ ਹੀ ਇਹ Good News ਵਾ। ਕਰਦੇ ਹਾਂ ਗੱਲਬਾਤ, ਕਰਦੇ ਹਾਂ ਸਟਾਰਟ ਵੀਡੀਓ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਪੇਪਰ ਫਿਲ ਕੀਤੇ ਆ ਸਾਲ ਵਾਲੇ। 5 ਤਰੀਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੇਪਰ ਫਿਲ ਹੋਏ ਸੀ। ਪਿਛਲੇ ਸਾਲ ਨਾਲੋਂ ਇਸ ਸਾਲ ਬਹੁਤ ਘੱਟ ਪੇਪਰ ਫਿਲ ਹੋਏ। ਪਿਛਲੇ ਸਾਲ ਤਾਂ 6 ਲੱਖ ਤੋਂ ਪਲੱਸ ਪੇਪਰ ਫਿਲ ਹੋਏ ਸੀ, ਇਸ ਵਾਰ ਬਹੁਤ ਘੱਟ ਪੇਪਰ ਫਿਲ ਹੋਏ। 2 ਮਿੰਟ ਪਹਿਲਾਂ ਵੀ ਵੈਬਸਾਈਟ ਖੁੱਲ੍ਹ ਗਈ, ਜਿਸ ਕਰਕੇ ਜਿਹੜੇ ਪੇਪਰ ਆ ਉਹ ਪਹਿਲਾਂ ਹੀ ਫਿਲ ਹੋਣੇ ਸ਼ੁਰੂ ਹੋ ਗਏ, ਕਲਿੱਕ ਹੋਣੇ ਸ਼ੁਰੂ ਹੋ ਗਏ। ਠੀਕ ਆ, ਇਹ Good News ਹੈਗੀ ਆ ਜਿਨ੍ਹਾਂ ਨੇ ਪੇਪਰ ਫਿਲ ਕੀਤੇ ਆ, ਜਿਨ੍ਹਾਂ ਨੇ ਪੇਪਰ ਕਲਿੱਕ ਕੀਤੇ ਆ ਸਾਲ ਵਾਲੇ, ਉਹਨਾਂ ਵਾਸਤੇ Good News ਹੈਗੀ ਆ ਕਿ ਪੇਪਰ ਨਿਕਲਣ ਦੇ ਇਸ ਵਾਰ ਜਿਹੜੇ ਚਾਂਸ ਵਾ ਉਹ 95% ਪਲੱਸ ਵਾ। ਠੀਕ ਆ, ਮਤਲਬ ਕਿ ਤਕਰੀਬਨ ਆਪਾਂ ਕਹਿ ਲਈਏ ਕਿ 100% ਦੇ ਲਾਗੇ ਬੰਨੇ ਹੀ ਆ। ਪਹਿਲਾਂ ਜਦੋਂ ਪੇਪਰ ਭਰੇ ਜਾਂਦੇ ਹੁੰਦੇ ਸੀ, 50% ਤੋਂ ਥੱਲੇ ਹੀ ਚਾਂਸ ਹੁੰਦੇ ਸੀ ਪੇਪਰ ਨਿਕਲਣ ਦੇ, ਕਿਉਂਕਿ ਨੋਰਮਲੀ ਗੱਲ ਕੋਟਾ ਹੁੰਦਾ ਸੀ ਲੱਖ 1.5 ਲੱਖ ਦਾ, ਪੇਪਰ ਭਰੇ ਜਾਂਦੇ ਸੀ 6, 6.5, 7 ਲੱਖ, 5.5 ਲੱਖ, 6 ਲੱਖ ਪੇਪਰ ਭਰੇ ਜਾਂਦੇ ਸੀ, ਜਿਸ ਕਰਕੇ ਜਿਹੜਾ ਵਾ 50% ਤੋਂ ਘੱਟ ਪੇਪਰ ਨਿਕਲਣ ਦੇ ਚਾਂਸ ਹੁੰਦੇ ਸੀ। ਉਹਦੇ ਵਿੱਚ ਨਿਕਲਦੇ ਸੀ ਬਸ ਜਿੰਨਾ ਕੋਟਾ ਹੁੰਦਾ ਸੀ ਉਨੇ ਪੇਪਰ ਨਿਕਲ ਜਾਂਦੇ ਸੀ। ਮੰਨ ਲਓ 6 ਲੱਖ ਪੇਪਰ ਭਰਿਆ ਗਿਆ ਵਾ, 1 ਲੱਖ ਕੋਟਾ ਵਾ, 1 ਲੱਖ ਬੰਦੇ ਦਾ ਪੇਪਰ ਨਿਕਲ ਜਾਣੇ, ਬਾਕੀ ਜਿਹੜਾ 5 ਲੱਖ ਆ ਉਹ ਰਹਿ ਜਾਣਾ, ਉਹਦੇ ਪੇਪਰ ਨਹੀਂ ਨਿਕਲਣੇ। ਤੇ ਸਾਰਿਆਂ ਨੂੰ ਅਫਵਾਹ ਫੈਲ ਜਾਂਦੀ ਕਿ ਪੇਪਰ ਨਹੀਂ ਨਿਕਲਦੇ, ਪੇਪਰ ਨਹੀਂ ਨਿਕਲਦੇ ਇਟਲੀ ਦੀ। ਪਰ ਉਹ ਗਲਤੀ ਇਟਲੀ ਦੀ ਨਹੀਂ ਜਾਂ ਇਟਲੀ ਦੀ ਸਰਕਾਰ ਦੀ ਨਹੀਂ। ਇਟਲੀ ਨੇ, ਜਿਹੜੀ ਸਰਕਾਰ ਨੇ ਜਿੰਨਾ ਕੋਟਾ ਉਹਨਾਂ ਨੂੰ ਚਾਹੀਦਾ ਵਾ ਓਨਾ ਉਹਨਾਂ ਨੇ ਕੋਟਾ ਫਿਕਸ ਕੀਤਾ ਵਾ, ਪਰ ਬਾਅਦ ਵਿੱਚ ਪੇਪਰ ਜ਼ਿਆਦਾ ਭਰੇ ਜਾਂਦੇ ਆ, ਉਹ ਉਹਨਾਂ ਦੀ ਗਲਤੀ ਨਹੀਂ ਸੀ।
ਹੁਣ ਇਸ ਵਾਰ ਕੀ ਹੋਇਆ ਵਾ, ਪਿਛਲੇ ਸਾਲ ਥੋੜ੍ਹਾ ਜਿਹੇ ਬੰਦੇ ਤੰਗ ਹੋਣ ਕਰਕੇ ਇਸ ਵਾਰ ਪੇਪਰ ਜਿਹੜੇ ਆ ਉਹ ਘੱਟ ਭਰੇ ਗਏ ਸਾਲ ਵਾਲੇ, ਮਤਲਬ ਕਿ ਜਿੰਨਾ ਕੋਟਾ ਸੀ ਉਸ ਤੋਂ ਬਹੁਤ ਘੱਟ ਭਰੇ ਗਏ ਆ। ਮਤਲਬ ਕਿ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਦੱਸਦਾ ਕਿ ਪਹਿਲੇ 4 ਮਿੰਟਾਂ ਦੇ ਵਿੱਚ, ਮਤਲਬ ਕਿ 9 ਵਜੇ 5 ਤਰੀਕ ਨੂੰ 9 ਵਜੇ ਸਵੇਰੇ ਇਟਲੀ ਦੇ ਟਾਈਮ ਦੇ ਹਿਸਾਬ ਨਾਲ ਜਿਹੜੀ ਵਾ ਕਲਿੱਕ ਡੇਟ ਮਤਲਬ ਕਿ ਹੈਗਾ ਸੀ, ਮਤਲਬ ਕਿ ਜਿਹੜੀ ਸਾਈਟ ਆ ਉਹ ਓਪਨ ਹੋਈ ਸੀ, 2 ਮਿੰਟ ਪਹਿਲਾਂ ਹੀ ਓਪਨ ਹੋ ਚੁੱਕੀ ਸੀ। ਜਿਹੜੀ ਸਾਈਟ ਉਹਨਾਂ ਨੇ ਓਪਨ ਕਰਤੀ ਸੀ, ਥੋੜ੍ਹਾ 2 ਮਿੰਟ ਪਹਿਲਾਂ ਕਰਤੀ ਸੀ ਓਪਨ। ਮਤਲਬ ਕਿ 5-6 ਮਿੰਟ ਦੇ ਵਿੱਚ ਵਿੱਚ ਜਿਹੜੇ ਪੇਪਰ ਆ ਉਹ ਵੱਧ ਤੋਂ ਵੱਧ 25-26 ਹਜ਼ਾਰ, ਵੱਧ ਤੋਂ ਵੱਧ 27,000 ਜਿਹੜੇ ਪੇਪਰ ਆ ਉਹ ਭਰੇ ਗਏ ਵਾ, ਜੋ ਮਤਲਬ ਕਿ ਕੋਟੇ ਦੇ ਹਿਸਾਬ ਨਾਲ ਬਹੁਤ ਘੱਟ ਵਾ। ਇਸ ਕਰਕੇ ਤੁਹਾਨੂੰ ਮੈਂ ਕਹਿ ਰਿਹਾ ਕਿ ਇਸ ਵਾਰ ਜਿਹੜੇ ਵੀਰਾਂ ਭਰਾਵਾਂ ਨੇ ਸਾਲ ਵਾਲੇ ਪੇਪਰ ਭਰੇ ਆ, ਉਹਨਾਂ ਵਾਸਤੇ ਇੱਕ Good News ਹੈਗੀ ਕਿ ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ ਉਹ 95% ਪਲੱਸ ਆਪਾਂ ਕਹਿ ਸਕਦੇ ਹਾਂ। ਮੈਂ 100% ਕਿਉਂ ਨਹੀਂ ਕਹਿ ਰਿਹਾ, ਇਹਦੇ ਬਾਰੇ ਗੱਲਬਾਤ ਕਰ ਲਈਏ। ਤਾਂ ਨਹੀਂ ਮੈਂ ਕਹਿ ਰਿਹਾ ਕਿਉਂਕਿ ਕਈ ਵਾਰ ਕੀ ਹੁੰਦਾ ਵਾ, ਹੁਣ ਮੈਂ 100% ਕਹਿ ਦਾਂ, ਕਈ ਵਾਰ ਡਾਕੂਮੈਂਟਾਂ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ ਬਾਅਦ ਵਿੱਚ ਬੰਦੇ ਦੇ ਡਾਕੂਮੈਂਟਾਂ ਵਿੱਚ ਪ੍ਰੋਬਲਮ ਆਉਣ ਕਰਕੇ, ਜਾਂ ਤੁਹਾਡਾ ਮਾਲਕ ਤੁਹਾਨੂੰ ਡਾਕੂਮੈਂਟ ਨਹੀਂ ਦਿੰਦਾ, ਜਾਂ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਤੁਹਾਡਾ ਮਾਲਕ ਪਾ ਦਿੰਦਾ ਵਾ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਪੇਪਰ ਨਾ ਨਿਕਲਣ, ਫਿਰ ਆਪਾਂ ਕਹਿ ਸਕਦੇ ਹਾਂ। ਪਰ ਉਂਝ ਜੇਕਰ ਤੁਹਾਡਾ ਸਾਰਾ ਕੁਝ ਸਹੀ ਰਹੇ, ਤੁਹਾਡਾ ਮਾਲਕ ਤੁਹਾਡੇ ਨਾਲ ਸਹੀ ਰਹੇ, ਇਸ ਵਾਰ ਜਿਹੜੇ ਵਾ ਉਹ 100 ਪਲੱਸ ਹੀ ਚਾਂਸ ਹੈਗੇ ਆ, 100% ਪਲੱਸ ਹੀ ਚਾਂਸ ਹੈਗੇ ਆ ਪੇਪਰ ਨਿਕਲਦੇ, ਜਿਨ੍ਹਾਂ ਨੇ ਸਾਲ ਵਾਲੇ ਪੇਪਰ ਫਿਲ ਕੀਤੇ ਸੀ। ਕਿਉਂਕਿ ਜਿੰਨੇ ਪੇਪਰ ਭਰੇ ਗਏ ਆ ਉਹ ਕੁਝ ਵੀ ਨਹੀਂ ਆ, ਕੋਟਾ ਬਹੁਤ ਜ਼ਿਆਦਾ ਸੀ, ਪੇਪਰ ਥੋੜ੍ਹੇ ਭਰੇ ਗਏ ਇਸ ਵਾਰ, ਠੀਕ ਆ। ਅਤੇ 3-4 ਮਿੰਟ ਦੇ ਵਿੱਚ ਜਿਹੜੇ ਵਾ ਪੇਪਰ ਆ ਉਹ ਨਾ ਕੋਈ, ਮਤਲਬ ਕਿ ਪਿਛਲੀ ਵਾਰ ਕੀ ਹੁੰਦਾ ਸੀ, ਪਹਿਲਾਂ ਕੀ ਹੁੰਦਾ ਸੀ, ਜਦੋਂ 2023 'ਚ ਪੇਪਰ ਓਪਨ ਹੋਏ ਸੀ, ਉਹ ਕੀ ਸੀ, ਜਿਹੜੀ ਆਪਣੀ ਸਾਈਡ ਆ ਉੱਤੇ ਵੀ ਜ਼ਿਆਦਾ ਲੋਡ ਪੈਣ ਕਰਕੇ, ਕਿਉਂਕਿ ਇੰਨੇ ਜਣਿਆਂ ਨੇ, 6 ਲੱਖ ਬੰਦੇ ਨੇ, 5.5 ਲੱਖ ਬੰਦੇ ਨੇ, 5 ਲੱਖ ਬੰਦੇ ਨੇ ਜਦੋਂ ਇੱਕੋ ਵਾਰ ਜਿਹੜੀ ਸਾਈਡ ਓਪਨ ਕਰਨੀ ਆ, ਅਤੇ ਨੋਰਮਲੀ ਗੱਲ ਕਿ ਉੱਥੇ ਲੋਡ ਪੈਣਾ ਵਾ ਅਤੇ ਸਾਈਡ ਨੇ ਜਿਹੜਾ ਵਾ ਥੋੜ੍ਹਾ ਜਿਹਾ ਲੈਗ ਕਰਨਾ, ਮਤਲਬ ਕਿ ਹੈਂਗ ਹੋਣੀ ਆ ਮਾੜੀ ਜਿਹੀ ਸਾਈਡ, ਜਿਸ ਕਰਕੇ ਜਿਹੜੇ ਕਈਆਂ ਦੇ ਪੇਪਰ ਭਰੇ ਨਹੀਂ ਜਾਂਦੇ, ਕਈਆਂ ਦੇ ਜਾ ਕੇ 3, 4, 5, 10 ਮਿੰਟ 'ਤੇ ਭਰੇ ਜਾਂਦੇ ਸੀ ਪੇਪਰ। ਮਤਲਬ ਕਿ ਸਾਈਡ ਓਪਨ ਹੋਣ ਤੋਂ ਵੀ 10-15 ਮਿੰਟ ਬਾਅਦ ਜਿਹੜੇ ਜਾ ਕੇ ਪੇਪਰ ਭਰੇ ਜਾਂਦੇ ਸੀ। ਪਰ ਇਸ ਵਾਰ ਕੀ ਹੋਇਆ ਵਾ, ਉਹਨਾਂ ਨੇ ਪਹਿਲੀ ਗੱਲ ਤਾਂ ਜਿਹੜੇ ਪੇਪਰ ਜਦੋਂ ਓਪਨ ਕੀਤੇ ਆ ਤੇ ਉਹ 25-26 ਹਜ਼ਾਰ ਬੰਦੇ ਨੇ ਪੇਪਰ ਭਰਤੇ ਪਹਿਲੇ 3-4 ਮਿੰਟਾਂ ਦੇ ਵਿੱਚ, ਅਤੇ ਉਹਨਾਂ ਸਾਰਿਆਂ ਦੇ ਹੀ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਪਹਿਲੀ ਗੱਲ ਤਾਂ ਉਹਨਾਂ ਦਾ ਟਾਈਮਿੰਗ ਵਧੀਆ ਸੀ, ਦੂਜੀ ਗੱਲ ਉਹਨਾਂ ਦਾ ਕੋਟੇ ਵਿੱਚ ਨਾਮ ਵੀ ਆ ਜਾਣਾ, ਕਿਉਂਕਿ ਕੋਟਾ ਬਹੁਤ ਜ਼ਿਆਦਾ ਸੀ, ਪੇਪਰ ਘੱਟ ਭਰੇ ਗਏ ਆ। ਤੀਜੀ ਗੱਲ, ਪੇਪਰ ਉਹਨਾਂ ਦੇ ਹੀ ਫਿਲ ਹੋਣੇ ਸੀ ਜਿਨ੍ਹਾਂ ਦਾ ਸਾਰਾ ਕੁਝ ਸਹੀ ਹੈਗਾ ਸੀ, ਨੋਰਮਲੀ ਗੱਲ ਵਾ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਇਸ ਵਾਰ ਫਿਲ ਕੀਤੇ ਆ ਸਾਲ ਵਾਲੇ, ਉਹਨਾਂ ਵਾਸਤੇ Good News ਹੈਗੀ ਆ ਕਿ ਪੇਪਰ ਜਿਹੜੇ ਆ ਇਸ ਵਾਰ 95% ਪਲੱਸ ਜਿਹੜੇ ਆ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦੂਜੇ ਨੰਬਰ 'ਤੇ। ਦੂਜਾ ਨੰਬਰ ਹੈਗਾ ਵਾ Domestic ਪੇਪਰ ਵਾਲੇ, ਉਹਨਾਂ ਵਾਸਤੇ ਕੀ Bad news ਆ, ਉਹਨਾਂ ਵਾਸਤੇ ਕਿਹੜੀ ਨਿਊਜ਼ ਆਈ ਆ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਇਹਦੇ ਵਿੱਚ ਕੀ ਸੀ? ਇਹਦੇ ਵਿੱਚ ਕੋਟਾ ਹੈਗਾ ਸੀ ਸਿਰਫ ਤੇ ਸਿਰਫ 9500 ਦਾ, 9500 ਦਾ ਕੋਟਾ ਸੀ ਸਿਰਫ।
ਠੀਕ ਹੈ। ਚਲੋ 10,000 ਕੋਟਾ ਹੈਗਾ ਸੀ ਵੱਖਰਾ ਸੀ ਉਹ, ਉਹਦੇ ਬਾਰੇ ਵੀ ਗੱਲਬਾਤ ਕਰ ਲੈਂਦੇ ਹਾਂ। ਜਿਹੜਾ ਇਹ 9500 ਕੋਟਾ ਸੀ, ਇਹ ਸਿਰਫ ਹੈਗਾ ਸੀ ਕਿ ਘਰਾਂ ਦੀ ਦੇਖਭਾਲ ਕਰਨ ਵਾਸਤੇ, ਠੀਕ ਹੈ। ਜਿਹੜਾ 10,000 ਦਾ ਵੱਖਰਾ ਕੋਟਾ ਸੀ, ਚਲੋ ਉਹਦੇ 'ਚ ਤਾਂ ਕਿਸੇ ਨੇ ਪੇਪਰ ਭਰੇ ਹੀ ਨਹੀਂ ਆ। ਉਹ ਕੋਟਾ ਹੈਗਾ ਸੀ ਜਿਨ੍ਹਾਂ ਦੀ ਉਮਰ ਮਤਲਬ ਕਿ 80 ਸਾਲ ਪਲੱਸ ਜਿਹੜੇ ਬਜ਼ੁਰਗ ਵਾ ਉਹਨਾਂ ਦੀ ਦੇਖਭਾਲ, ਜਾਂ ਪਲੱਸ ਜਿਹੜੇ ਅਪਾਹਿਜ ਆ, ਮਤਲਬ ਕਿ ਜਿਨ੍ਹਾਂ ਦੇ ਕੋਈ ਅੰਗ ਪੈਰ ਕੰਮ ਨਹੀਂ ਕਰਦਾ, ਉਹਨਾਂ ਦੀ ਦੇਖਭਾਲ ਕਰਨ ਵਾਸਤੇ, ਉਹ ਭਾਵੇਂ ਬੱਚੇ ਸੀ ਭਾਵੇਂ ਬਜ਼ੁਰਗ ਸੀ, ਠੀਕ ਆ। ਉਹਨਾਂ ਵਾਸਤੇ ਜਿਹੜਾ 10 ਮਤਲਬ ਕਿ ਜਿਹੜਾ ਆਪਣਾ 10,000 ਦਾ ਕੋਟਾ ਸੀ, ਮਤਲਬ ਕਿ ਜਿਹੜਾ ਆਪਣਾ 10,000 ਦਾ ਕੋਟਾ ਸੀ, ਉਹ 'ਚ ਚਲੋ ਕਿਸੇ ਨੇ ਪੇਪਰ ਨਹੀਂ ਭਰੇ, ਪੇਪਰ ਭਰੇ ਜਿਨ੍ਹਾਂ ਨੇ ਸਾਰਿਆਂ ਨੇ ਭਰੇ 9500 ਵਾਲੇ ਕੋਟੇ ਵਿੱਚ, ਜਿਹੜੇ Domestic ਵਾਲੇ ਨੋਰਮਲ ਪੇਪਰ ਸੀ ਘਰਾਂ ਦੀ ਦੇਖਭਾਲ ਵਾਸਤੇ, ਠੀਕ ਆ। ਅਤੇ ਕੋਟਾ ਹੈਗਾ ਸੀ ਸਿਰਫ 9500 ਦਾ, ਜਿਹੜੇ ਪੇਪਰ ਆ ਉਹ ਭਰੇ ਗਏ 45,000, 44-45 ਹਜ਼ਾਰ ਪਲੱਸ ਪੇਪਰ ਜਿਹੜੇ ਭਰੇ ਗਏ ਇਸ ਵਾਰ Domestic paper. ਇਸ ਕਰਕੇ Bad news ਵਾ, ਕਿਉਂਕਿ ਕੋਟਾ ਘੱਟ ਸੀ, ਪੇਪਰ ਜ਼ਿਆਦਾ ਭਰੇ ਗਏ ਅਤੇ ਨੋਰਮਲੀ ਗੱਲ ਪੇਪਰ ਇੰਨੇ ਨਿਕਲਣੇ ਨਹੀਂ ਆ। ਹੁਣ ਪੇਪਰ ਨਿਕਲਣੇ ਕਿੰਨੇ ਆ, ਕਿੰਨਾ ਵਾਸਤੇ Good News ਹੈਗੀ ਹੈ? ਜਿਨ੍ਹਾਂ ਦੇ ਪੇਪਰ ਮਤਲਬ ਕਿ ਜਦੋਂ ਵੈਬਸਾਈਟ ਓਪਨ ਹੋਈ ਆ ਉਸੇ ਵੇਲੇ ਹੀ ਜਿਨ੍ਹਾਂ ਦੇ ਪੇਪਰ ਜਿਹੜੇ ਆ ਕਲਿੱਕ ਹੋ ਗਏ ਆ, ਉਹਨਾਂ ਦੇ ਪੇਪਰ ਨਿਕਲਣ ਦੇ ਚਾਂਸ ਹੈਗੇ। ਮਤਲਬ ਕਿ ਜਿਨ੍ਹਾਂ ਦੀ ਟਾਈਮਿੰਗ, ਜਿਨ੍ਹਾਂ ਨੂੰ ਚਲੋ ਸਲਿੱਪ ਨਹੀਂ ਮਿਲੀ, ਚਲੋ ਮਿਲ ਜੂਗੀ ਇੱਕ ਦੋ ਦਿਨਾਂ ਦੇ ਵਿੱਚ, ਚਲੋ ਜਿਨ੍ਹਾਂ ਨੂੰ ਮਿਲ ਗਈ ਆ ਉਹ ਵੇਖ ਸਕਦੇ ਆ ਆਪਣੀ ਟਾਈਮਿੰਗ। ਟਾਈਮਿੰਗ ਜਿਹੜੀ ਵਾ, ਜੇਕਰ ਟਾਈਮਿੰਗ 1-2 ਮਿੰਟ ਵੱਧ ਤੋਂ ਵੱਧ ਹੱਦ, ਜੇਕਰ 2 ਮਿੰਟ ਦੇ ਵਿੱਚ ਵਿੱਚ ਤੁਹਾਡੀ ਟਾਈਮਿੰਗ ਹੈਗੀ ਆ, 9:01 ਮਿੰਟ, 9:50 ਸਕਿੰਟ, 30 ਸਕਿੰਟ, 40 ਸਕਿੰਟ, 9:01 ਮਿੰਟ 20 ਸਕਿੰਟ, ਵੱਧ ਤੋਂ ਵੱਧ ਮੈਕਸੀਮਮ ਜਿਹੜਾ ਆਪਾਂ ਕਹਿ ਲਈਏ ਕਿ 2 ਮਿੰਟ ਤੱਕ, 2 ਮਿੰਟ ਪਲੱਸ ਨਾ ਹੋਵੇ, ਫਿਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਬਹੁਤ ਘੱਟ ਵਾ। ਪਰ ਜੇਕਰ ਤੁਹਾਡੀ ਜਿਹੜੀ ਟਾਈਮਿੰਗ ਵਾ 9:02 ਮਿੰਟ ਤੋਂ ਥੱਲੇ ਵਾ, ਮਤਲਬ ਕਿ 1 ਮਿੰਟ ਤੇ 50 ਸਕਿੰਟ ਵਾ ਜਾਂ 1 ਮਿੰਟ 20 ਸਕਿੰਟ ਆ ਜਾਂ 9:00 ਮਿੰਟ ਤੇ 50 ਸਕਿੰਟ ਆ, 30 ਸਕਿੰਟ ਆ, ਇੱਦਾਂ ਵਾ ਜੇਕਰ ਤੁਹਾਡੀ ਟਾਈਮਿੰਗ, ਉਹਨਾਂ ਵਾਸਤੇ Good News ਹੈਗੀ ਹੈ ਕਿ ਉਹਨਾਂ ਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਪਰ ਜੇਕਰ ਤੁਸੀਂ ਕਹੋਗੇ ਤੁਹਾਡੀ ਟਾਈਮਿੰਗ ਹੈਗੀ ਆ 9:05 ਮਿੰਟ, 6 ਮਿੰਟ, 7 ਮਿੰਟ, ਫਿਰ ਤੁਹਾਡੇ ਪੇਪਰ ਨਿਕਲਣ ਦੀ ਥੋੜ੍ਹੀ ਜਿਹੜੀ ਚਾਂਸ ਆ ਉਹ ਘੱਟ ਹੈਗੇ ਆ ਇਸ ਵਾਰ। ਇਸ ਕਰਕੇ ਜਿਹੜੇ ਵੀਰਾਂ ਭਰਾਵਾਂ ਨੇ Domestic ਵਾਲੇ ਪੇਪਰ ਫਿਲ ਕੀਤੇ ਸੀ, ਉਹਨਾਂ ਵਾਸਤੇ ਨਿੱਕੀ ਜਿਹੀ Bad news ਹੈ। ਚਲੋ ਮੈਨੂੰ ਵੀ ਹੁਣ ਦੁੱਖ ਲੱਗ ਰਿਹਾ ਵਾ, ਕਿਉਂਕਿ ਬੜੇ ਵੀਰਾਂ ਭਰਾਵਾਂ ਵੇਟ ਕਰ ਰਹੇ ਸੀ ਪੇਪਰਾਂ ਦੀ, ਪਰ ਪੇਪਰ ਇਸ ਵਾਰ Domestic ਵਾਲੇ ਕੋਟਾ ਘੱਟ ਸੀ, ਪੇਪਰ ਜ਼ਿਆਦਾ ਭਰੇ ਗਏ ਆ। ਨੋਰਮਲੀ ਗੱਲ ਆ, ਪੇਪਰ ਨਿਕਲਣ ਦੇ ਜਿਹੜੇ ਚਾਂਸ ਵਾ, ਜਿਨ੍ਹਾਂ ਦੀ ਟਾਈਮਿੰਗ ਮਤਲਬ ਕਿ 3 ਮਿੰਟ ਆ ਜਾਂ 4 ਮਿੰਟ ਆ, ਚਲੋ ਪੇਪਰ ਨਿਕਲ ਸਕਦੇ, ਨਹੀਂ ਮੈਂ ਕਹਿ ਨਿਕਲ ਸਕਦੇ, ਪਰ ਚਾਂਸ ਘੱਟ ਵਾ ਪੇਪਰ ਨਿਕਲਦੇ। ਜਿਨ੍ਹਾਂ ਦੀ ਟਾਈਮਿੰਗ ਤਾਂ 5-6 ਮਿੰਟ ਆ, ਉਹ ਤਾਂ ਨੋਰਮਲੀ ਗੱਲ ਵਾ, ਉਹਨਾਂ ਦੇ ਜਿਹੜੇ ਪੇਪਰ ਨਿਕਲਦੇ ਆ ਚਾਂਸ ਬਹੁਤ ਘੱਟ ਵਾ ਇਸ ਵਾਰ। ਪਰ ਜਿਨ੍ਹਾਂ ਦੀ ਟਾਈਮਿੰਗ ਹੈਗੀ ਆ 9:01 ਮਿੰਟ, 1.5 ਮਿੰਟ, ਠੀਕ ਹੈ, 9 ਵੱਜ ਕੇ 0 ਮਿੰਟ ਤੇ 30 ਸਕਿੰਟ, 20 ਸਕਿੰਟ, 5 ਸਕਿੰਟ, 10 ਸਕਿੰਟ, ਉਹਨਾਂ ਦੇ ਚਲੋ ਪੇਪਰ ਨਿਕਲਣ ਦੇ ਚਾਂਸ ਹੈਗੇ, ਕਿਉਂਕਿ ਉਹਨਾਂ ਦੇ ਪੇਪਰ ਪਹਿਲੀਆਂ ਵਿੱਚ ਭਰੇ ਗਏ ਆ। ਪਰ ਜਿਨ੍ਹਾਂ ਦੀ 2 ਮਿੰਟ ਪਲੱਸ ਟਾਈਮਿੰਗ ਹੈ, 9:02 ਮਿੰਟ ਤੇ ਪਲੱਸ ਟਾਈਮਿੰਗ ਆ, ਉਹਨਾਂ ਦੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਪਰ ਬਹੁਤ ਘੱਟ ਚਾਂਸ ਵਾ ਦੂਜਿਆਂ ਦੇ ਪ੍ਰਤੀ, ਕਿਉਂਕਿ ਨੋਰਮਲੀ ਗੱਲ ਵਾ, ਕੋਟਾ ਹੈਗਾ ਸੀ ਥੋੜ੍ਹਾ ਅਤੇ ਪੇਪਰ ਭਰੇ ਗਏ ਜ਼ਿਆਦੇ। ਹੁਣ ਵੇਖਦੇ ਹਾਂ 9 ਮੰਥ ਵਾਲੇ ਪੇਪਰਾਂ ਦਾ ਕੀ ਬਣਦਾ ਵਾ, ਠੀਕ ਹੈ, ਮਤਲਬ ਕਿ ਕਿੰਨੇ ਪੇਪਰ ਭਰੇ ਜਾਂਦੇ ਆ, ਕੋਟੇ ਤੋਂ ਵੱਧ ਭਰੇ ਜਾਂਦੇ ਆ ਜਾਂ ਘੱਟ ਭਰੇ ਜਾਂਦੇ ਆ, ਇਹ ਤਾਂ ਪਤਾ ਲੱਗੂਗਾ ਜਦੋਂ ਪੇਪਰ ਭਰੇ ਜਾਣਗੇ। ਹੁਣ ਜਿਹੜੇ ਪੇਪਰ ਰਹਿ ਗਏ ਆ, ਸਿਰਫ ਰਹਿ ਗਏ ਆ 12 ਤਰੀਕ ਨੂੰ ਪੇਪਰ ਜਿਹੜੇ ਆ ਭਰੇ ਜਾਣੇ ਆ, ਠੀਕ ਆ, ਮਤਲਬ ਕਿ ਕੱਲ੍ਹ ਛੱਡ ਕੇ ਤੇ ਪਰਸੋਂ ਪਰਸੋਂ ਪੇਪਰ ਭਰੇ ਜਾਣੇ ਆ। ਹੁਣ 9 ਮੰਥ ਵਾਲੇ ਜਿਨ੍ਹਾਂ ਨੇ ਫਾਈਲਾਂ ਰੈਡੀ ਕਰਾਈਆਂ ਸੀ, ਉਹਨਾਂ ਵਾਸਤੇ ਵੀ ਜਿਹੜੇ ਵਾ ਬਾਅਦ 'ਚ ਪਤਾ ਲੱਗੂਗਾ ਕਿ ਪੇਪਰ ਨਿਕਲਣ ਦੇ ਚਾਂਸ ਕਿੰਨੇ ਆ, ਕੀ ਹਿਸਾਬ ਕਿਤਾਬ ਉਹਦੇ ਬਾਰੇ ਆਪਾਂ ਗਾਂਹ ਵਿੱਚ ਗੱਲਬਾਤ ਕਰਾਂਗੇ। ਪਰ ਹਾਲ ਦੀ ਘੜੀ ਜਿਹੜੀਆਂ ਇਹ ਦੋ, ਇੱਕ Good News ਤੇ ਇੱਕ Bad news ਹੈ। Good News ਹੈਗੀ ਸੀ ਸਾਲ ਵਾਲੇ ਪੇਪਰਾਂ ਵਾਸਤੇ ਕਿ ਪੇਪਰ ਨਿਕਲਣ ਦੇ ਫੁੱਲ ਬਟਾ ਫੁੱਲ ਚਾਂਸ ਵਾ। ਦੂਜੇ ਨੰਬਰ 'ਤੇ ਜਿਨ੍ਹਾਂ ਨੇ Domestic ਪੇਪਰ ਫਿਲ ਕੀਤੇ ਸੀ, ਉਹਨਾਂ ਦੇ ਥੋੜ੍ਹਾ ਜਿਹਾ ਪ੍ਰੋਬਲਮ ਪਈ ਹੈ ਇਸ ਵਾਰ ਕਿ ਪੇਪਰ ਨਿਕਲਣ ਦੇ ਥੋੜ੍ਹੇ ਜਿਹੜੇ ਘੱਟ ਚਾਂਸ ਹੈਗੇ ਆ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ, ਪਰ ਤੁਸੀਂ ਟੈਨਸ਼ਨ ਨਾ ਲਓ। ਇਹ ਨਹੀਂ ਗੱਲ ਕਿ ਜਿਨ੍ਹਾਂ ਨੇ ਪੇਪਰ ਫਿਲ ਕੀਤੇ ਆ, ਜੇਕਰ ਤੁਹਾਡੀ 9:05 ਟਾਈਮਿੰਗ ਹੈ, ਤੁਹਾਡੇ ਬਿਲਕੁਲ ਨਹੀਂ ਚਾਂਸ ਹੈਗੇ, ਇੱਦਾਂ ਦੀ ਕੋਈ ਗੱਲ ਨਹੀਂ ਆ। ਹੋ ਸਕਦਾ ਵਾ ਕਿ ਕੋਟਾ ਵੱਧ ਜੇ ਆਉਣ ਵਾਲੇ ਸਮੇਂ ਵਿੱਚ। ਦੂਜੀ ਗੱਲ, ਹੋ ਸਕਦਾ ਵਾ ਕਿ ਜੇਕਰ ਮਤਲਬ ਕਿ ਜਿਨ੍ਹਾਂ ਦੀ ਟਾਈਮਿੰਗ ਵਧੀਆ ਸੀ, ਜਿਨ੍ਹਾਂ ਦੀ ਇੱਕ ਇੱਕ ਮਿੰਟ ਸੀ ਜਾਂ 0 ਮਿੰਟ 5 ਸਕਿੰਟ 10 ਸਕਿੰਟ ਸੀ, ਉਹਨਾਂ ਦੇ ਕੋਈ ਨਾ ਕੋਈ ਪ੍ਰੋਬਲਮ ਪੈ ਜੇ, ਉਸ ਤੋਂ ਬਾਅਦ ਤੁਹਾਡੀ ਮਤਲਬ ਕਿ ਤੁਹਾਡੀ ਵਾਰੀ ਆ ਜੇ। ਤੁਸੀਂ ਪਰ ਟੈਨਸ਼ਨ ਨਾ ਲਓ, ਵੇਟ ਕਰੋ, ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕੀ ਬਣਦਾ ਵਾ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।